ਖੇਤੀ ਕਰਦੇ ਪਏ ਆ। ਇਹ ਸਾਰੇ ਦਰਿਆ ਦਾ ਏਰੀਆ ਪੈਂਦਾ ਜਾਂ ਵੈਸੇ?
ਨਹੀਂ ਨਹੀਂ, ਦਰਿਆ ਤੋਂ ਬਾਹਰ ਹੈ ਜੀ।
ਦਰਿਆ ਤੋਂ ਬਾਹਰ। ਦਰਿਆ ਇੱਥੋਂ ਕਿੰਨਾ ਕੁ ਦੂਰ ਹੈ?
ਦਰਿਆ ਇੱਥੋਂ 15 ਕਿਲੋਮੀਟਰ ਆ। ਇੱਥੋਂ ਥੱਲੇ ਬੇਟ ਏਰੀਆ ਚੱਲ ਪਿਆ ਜੀ। ਆਹ ਦੇਖੋ ਥੱਲੇ ਕਿੰਨਾ ਨੀਵਾਂ ਹੈ, ਇਹ ਬੇਟ ਏਰੀਆ ਚੱਲ ਪਿਆ ਜੀ।
ਅੱਛਾ, ਇੱਥੋਂ ਬੇਟ। ਤੇ ਇੱਥੇ ਜ਼ਿਆਦਾਤਰ ਸਾਰੇ ਉਹ ਆਲੂਆਂ ਵਾਲੀਆਂ ਖੇਤੀਆਂ ਕਿ ਸਾਰਾ ਮਿਕਸ ਹੀ ਕੰਮ ਚੱਲਦਾ?
ਇਹ ਤਕਰੀਬਨ ਜੀ ਹੁਣ ਜਿਹੜੇ ਮਾਛੀਵਾੜਾ ਬੈਲਟ ਹੈ, ਇਹ ਆਲੂ ਦੀ ਹੋ ਗਈ ਬੈਲਟ ਸਾਰੀ, ਜਿਵੇਂ ਜਲੰਧਰ ਸਾਈਡ ਆ ਸਾਡੀ ਤੇ ਹੁਣ ਆਹ ਸਾਈਡ ਦੇ ਵਿੱਚ ਜ਼ਿਆਦਾ ਦਿਖਾਉਂਦੇ, ਪਿਛਲੇ ਪਾਸੇ ਦੋਨੇ ਪਾਸੇ ਇਹ ਮਾਲ ਦਿੰਦਾ ਜੀ।
ਠੀਕ ਹੈ।
ਪਰ ਇਹਦੀ ਕੀਮਤ ਬਹੁਤ ਹੈ ਜੀ, 32 ਲੱਖ ਦੇ ਲਗਭਗ ਇਹਦੀ ਕੀਮਤ ਹੈ ਜੀ।
ਦੋ ਬੰਨੇ ਦਾ। ਅੱਛਾ, 32 ਲੱਖ ਦੇ।
32 ਲੱਖ ਰੁਪਏ ਜੀ ਇਹਦੀ।
ਤੇ ਜਿਵੇਂ ਮੰਨ ਲਓ ਬਾਈ ਜੀ, ਆਪਣੇ ਕੋਲ ਟਰੈਕਟਰ ਕਿੰਨੇ ਆ? 4x4 ਕਿੰਨੇ ਤੇ ਦੂਜੇ ਕਿੰਨੇ ਕੁ ਆ?
ਆਪਣੇ ਕੋਲ ਟੋਟਲ 13 ਟਰੈਕਟਰ ਆ ਜੀ, ਜਿਨ੍ਹਾਂ ਦੇ ਵਿੱਚੋਂ ਆਪਣੇ ਕੋਲ 3 ਟਰੈਕਟਰ ਸਾਹਿਬ 2 ਵੀਲਾਂ, ਬਾਕੀ 4 ਵੀਲ ਨੇ ਜੀ।
ਠੀਕ ਹੈ। ਅੱਛਾ, ਸਾਰੇ 4 ਵੀ ਇਹ ਆ ਗਿਆ।
ਸਾਰੇ 4 ਵੀਲ ਨੇ। ਸਾਰਿਆਂ ਨਾਲੋਂ ਪਹਿਲਾਂ ਜੀ 2014 ਦੇ ਵਿੱਚ ਆਪਾਂ ਨੇ ਆਹ ਟਰੈਕਟਰ ਲਿਆ ਸੀਗਾ ਡਿਊਟ ਫਾਰ, ਪਰ ਇਹਦੇ ਨਾਲ ਸਾਨੂੰ ਲੱਗਿਆ ਵੀ ਕੰਮ ਬਹੁਤ ਹੀ ਵਧੀਆ ਤੇ ਫਾਸਟ ਹੋ ਰਿਹਾ।
ਠੀਕ ਹੈ ਜੀ। ਤੇ ਇਹਨੂੰ ਕੀ ਕਹਿੰਦੇ?
ਇਹ ਹੈਗੇ ਜੀ ਆਪਣੇ ਪਲਾਓ।
ਠੀਕ ਹੈ ਜੀ।
ਜਦੋਂ ਧਾਨਾਂ ਤੋਂ ਬਾਅਦ ਆਪਾਂ ਜ਼ਮੀਨ ਤਿਆਰ ਕਰਨੀ ਹੈ, ਜਿਹੜੀ ਵਿੱਚ ਪਰਾਲੀ ਪਰੂਲੀ ਸਾਰੀ ਕੁਛ ਇਹਨੇ 1 ਫੁੱਟ ਤੱਕ ਵਿੱਚ ਪਲਟ ਦੇਣੀ ਹੈ।
ਠੀਕ ਠੀਕ ਹੈ।
ਹਾਂਜੀ, ਇਹ ਆ ਗਿਆ ਆਪਣਾ ਚੌਪਰ ਆ ਗਿਆ ਜੀ।
ਅੱਛਾ, ਚੌਪਰ ਇਹਦਾ ਹੀ ਕੰਮ ਹੁੰਦਾ।
ਇਹ ਅੱਗੇ ਆਪਾਂ ਆਲੂਆਂ ਦੇ ਉੱਤੇ ਜਿਹੜੀ ਬੇਲ ਆ ਆਪਾਂ ਲੇਬਰ ਤੋਂ ਵਢਾਉਂਦੇ ਆ, ਹੁਣ ਲੇਬਰ ਤੋਂ ਨਹੀਂ ਵਢਾਉਂਦੇ, ਲੇਬਰ ਦੀ ਤੰਗੀ ਆ।
ਹਾਂ,
ਇਹ ਟਰੈਕਟਰ ਨੇ ਮੈਂ ਪਾ ਕੇ ਵਿੱਚ ਘੁਮਾਉਂਦੇ।
ਆਪਣੇ ਸਫ਼ਰਾਂ ਤੇ ਅੱਗੇ ਵੱਧਦੇ ਜਾਂਦੇ, ਅੱਗੇ ਵੱਧਦੇ ਆਪਾਂ ਨੂੰ ਇੱਕ ਦ੍ਰਿਸ਼ ਨਜ਼ਰ ਆਇਆ। ਰਤੀਪੁਰ ਪਿੰਡ ਪੈਂਦਾ ਤੇ ਨਾਗਰਾ ਫਾਰਮ। ਇੱਥੇ ਬਹੁਤ ਵਧੀਆ ਤਰੀਕੇ ਨਾਲ ਖੇਤੀ ਕਰਦੇ ਨੇ। ਤੇ ਪਿਛਲੇ ਬੰਨੇ ਤੁਹਾਨੂੰ ਦਿਖਾਉਣੇ ਇੱਥੋਂ ਦਾ ਜਿਹੜਾ ਗੋਦਾਮ ਬਣਿਆ ਆ, ਜਿੱਥੇ ਇਹਨਾਂ ਨੇ ਆਪਣੇ ਜਿੰਨੇ ਵੀ ਖੇਤੀ ਵਾਲੇ ਸੰਦ ਏ ਉਹ ਡੱਕੇ ਹੋਏ ਨੇ। ਤੇ ਕਾਫੀ ਕਿੱਲਿਆਂ ਦੀ ਖੇਤੀ, ਲਗਭਗ 350 ਕਿੱਲੇ ਦੀ ਖੇਤੀ ਕਰਦੇ ਨੇ। ਤੇ ਇੱਥੇ ਜਿੰਨੇ ਵੀ ਟਰੈਕਟਰ ਉਹ ਤੁਹਾਨੂੰ ਆਪਾਂ ਦਿਖਾਉਣੇ ਆ। ਤੇ ਇਹ ਕਿੰਨੇ ਕੁ ਮਤਲਬ ਵੀ ਕਿੱਲਿਆਂ ਦੀ ਖੇਤੀ ਕਰਦੇ ਆ ਤੇ ਕਾਹਦੀ ਕਾਹਦੀ ਖੇਤੀ ਕਰਦੇ ਆ?
350 ਕਿੱਲੇ ਦੀ ਖੇਤੀ ਮੇਨ ਆਪਣੀ ਆਲੂਆਂ ਦੀ ਆ।
ਅੱਛਾ ਜੀ।
ਆਲੂਆਂ ਸੀਡ ਇਹ ਆਪ ਸੇਲ ਕਰਦੇ ਨੇ, ਕੰਪਨੀ ਨਾਲ ਐਗਰੀਮੈਂਟ ਹੈ ਇਹਨਾਂ ਦਾ ਜੀ।
ਠੀਕ ਹੈ ਜੀ। ਅੱਛਾ ਜੀ।
ਆਪਣਾ ਕੋਲਡ ਸਟੋਰ ਹੈ ਜੀ ਦੋ, ਤੇ ਆੜ੍ਹਤ ਦੀ ਦੁਕਾਨ ਆ।
ਠੀਕ ਹੈ ਜੀ। ਠੀਕ
ਆਲੂਆਂ ਤੋਂ ਬਾਅਦ ਅਸੀਂ ਜਿਹੜਾ ਅਗੇਤਾ ਆਲੂ ਪੱਟਦੇ ਹਾਂ, ਉਹਦੇ 'ਚ ਅਸੀਂ ਮੂੰਗਰਾ ਲਾਉਂਦੇ ਹਾਂ, ਅਤੇ ਉਹ ਤੋਂ ਬਾਅਦ ਅਸੀਂ ਜਿਹੜਾ ਲੇਟ ਪੱਟਦੇ ਹਾਂ ਉਹਦੇ 'ਚ ਮੱਕੀ ਲਾਉਂਦੇ ਹਾਂ।
ਠੀਕ ਹੈ ਜੀ। ਅੱਛਾ ਜੀ, ਉਧਰ ਸਾਹਮਣੇ।
ਇਸ ਟਾਈਮ ਸਾਰਿਆਂ ਦੇ ਵਿੱਚ ਧਾਨ ਖੜ੍ਹੇ ਆ ਜੀ ਆਪਣੇ।
ਠੀਕ ਹੈ ਜੀ। ਠੀਕ ਹੈ, ਸਾਰਿਆਂ ਦੇ ਵਿੱਚ ਝੋਨਾ ਹੀ ਲੱਗਿਆ ਹੋਇਆ।
ਹਾਂ, ਹਾਈਬ੍ਰਿਡ ਲਾਉਂਦੇ ਜੀ।
ਹਾਈਬ੍ਰਿਡ ਝੋਨਾ ਆਉਂਦੇ ਕਿਹੜੇ ਵਾਲਾ?
ਹਾਂਜੀ ਹਾਂ, ਆਪਣੇ 47 ਵੀ ਆ, 1509 ਵੀ ਆ, 26 ਵੀ ਆ, ਅਲੱਗ ਅਲੱਗ ਵਰਾਇਟੀਆਂ ਨੇ।
ਠੀਕ ਠੀਕ ਹੈ। ਠੀਕ ਹੈ। ਤੇ ਆਹ ਜਿਹੜੇ ਆ ਸੰਦ, ਇਹ ਵੀ ਤੁਹਾਨੂੰ ਦੱਸ ਸਕਦੇ ਹੋ ਕਿਹੜੇ ਕਿਹੜੇ ਵਰਤੋਂ ਦੇ ਵਿੱਚ ਆਉਂਦੇ ਆ ਕੰਮ ਤੇ ਜ਼ਿਆਦਾ?
ਹਾਂਜੀ ਹਾਂ, ਹਾਂਜੀ ਹਾਂ। ਇਹਨੂੰ ਕਹਿੰਦੇ ਆ ਵੀਰ ਜੀ ਤਰਕੰਡੀ। ਜਦੋਂ ਆਪਾਂ ਨੇ ਆਲੂ ਪੱਟ ਲਿਆ, ਇਹਨੂੰ ਖੇਤ 'ਚ ਘੁਮਾਉਂਦੇ ਹਾਂ, ਜਿਹੜਾ ਆਪਣਾ ਆਲੂ ਥੱਲੇ ਰਹਿ ਜਾਂਦਾ ਇਹਦੇ ਨਾਲ ਚਗਾਈ ਹੋ ਜਾਂਦਾ ਜੀ।
ਠੀਕ ਹੈ ਜੀ। ਠੀਕ ਹੈ। ਅੱਛਾ, ਇਹਦੇ ਨਾਲ ਜਗ੍ਹਾ। ਤੇ ਆਹ ਜਿਹੜਾ ਪਿੱਛੇ ਖੜੇ ਹੋਏ ਆ?
ਇਹ ਜੀ ਆਪਾਂ ਨੇ ਜੇ ਉਹਦੇ ਨਾਲ ਉਹਨਾਂ ਮਸ਼ੀਨਾਂ 'ਚ ਨਹੀਂ ਆਪਾਂ ਨੇ ਖਾਦ ਪਾਉਣਾ, ਪਹਿਲਾਂ ਮਤਲਬ ਆਪਾਂ ਖਾਦ ਇਹਦੇ ਨਾਲ ਪਾਉਂਦੇ ਸੀ, ਫੇਰ ਮਾਰਕਾ ਮਾਰਦੇ ਜੀ, ਫੇਰ ਆਲੂ ਬਿਜਾਈ ਕਰਦੇ ਤੇ।
ਠੀਕ। ਹਾਂ। ਅੱਛਾ, ਆਹ ਪਿੱਛੇ ਵਾਲਾ?
ਇਹ ਤਵੀਆਂ ਆ ਗਈਆਂ ਜੀ, ਹੈਰੋਂ ਕਹਿ ਲਓ।
ਅੱਛਾ, ਇਹ ਨਵੇਂ ਜਿਹੜੇ ਅੱਜ ਕੱਲ੍ਹ ਹਾਈਡ੍ਰੋਲਿਕ ਤਵੀਆਂ ਨੇ, ਇਹ 4x4 ਦੇ ਮਗਰ ਹੀ ਪੈਂਦੀਆਂ ਹੋਣੀਆਂ।
ਇਹ ਹਾਈਡ੍ਰੋਲਿਕ ਨੇ। ਹਾਂਜੀ ਹਾਂ, ਹਾਂਜੀ, 4x4 ਦੇ ਮਗਰ।
ਠੀਕ ਠੀਕ ਹੈ। ਚਲ ਚੱਲੀ ਜਾਂਦਾ।
ਇਹ ਆ ਗਿਆ ਆਪਣਾ ਸਵਰਸੀਬਲ ਕੱਢਣ ਨੂੰ।
ਇਹ ਸਮਰਸੀਬਲ?
ਇਹ ਸਬਮਰਸੀਬਲ ਕੱਢਣ ਵਾਸਤੇ ਜੀ।
ਠੀਕ, ਠੀਕ ਹੈ। ਜਿਹੜਾ ਪਿੱਛੇ ਖੜਿਆ, ਇਹਨੂੰ ਕੀ ਕਹਿੰਦੇ?
ਇਹ ਮਲਚਰ ਹੈ ਜੀ। ਇਹ ਆਪਣੇ ਧਾਨਾਂ ਦੇ ਬਾਅਦ ਮਾਰਨੇ ਨੂੰ ਕਰਚਿਆਂ ਦਾ ਧੂੰਆਂ ਬਣਾ ਦਿੰਦੇ ਜੀ।
ਇਹਦੇ ਵੱਲੋਂ ਕੀ ਕਰਦੇ ਆ? ਠੀਕ, ਜਿਹਨੂੰ ਰੂਟਾਵੀਟਰ ਕਹਿ ਦਿੰਦੇ।
ਤਵੀਆਂ ਮੱਕੀ ਵਾਲੇ ਖੇਤ ਦਾ ਕੱਦੂ ਕਰਨ ਵਾਸਤੇ।
ਠੀਕ ਹੈ, ਮੱਕੀ ਵਾਲੇ ਖੇਤ ਦਾ ਜਿਹੜਾ ਕੱਦੂ ਕਰਦੇ ਆ।
ਹਾਂਜੀ ਹਾਂ, ਜਿਹਦੇ 'ਚ ਜ਼ਿਆਦਾ ਆਪਣਾ ਕਰਚੇ ਹੋਣ, ਉਹਦੇ ਵਾਸਤੇ ਜੀ।
ਕਰਚੇ ਹੁੰਦੇ ਜ਼ਿਆਦੇ। ਠੀਕ ਹੈ, ਇਹ ਉਹਦੇ ਵਾਸਤੇ ਸਪੈਸ਼ਲ ਬਣਿਆ ਹੋਇਆ।
ਹਾਂਜੀ ਹਾਂ।
ਤੇ ਆਹ ਕਟਰ ਕਿਹਦਾ ਹੈ?
ਇਹ ਹੈਗਾ ਜੀ ਮੈਂਥਾ ਵੱਢਣ ਵਾਸਤੇ ਜੀ। ਟਰੈਕਟਰ ਦੇ ਬੈਕ ਪਾ ਕੇ ਟਰੈਕਟਰ ਬੈਕ ਨੂੰ ਹੀ ਚੱਲਦਾ ਇਹਦਾ।
ਅੱਛਾ, ਪੀਟੀਓ ਪੈ ਜਾਂਦੀ ਇਹਦੇ ਨਾਲ?
ਹਾਂ ਜੀ, ਪੀਟੀਓ ਪੈ ਜਾਂਦੀ ਹੈ, ਸਾਰਾ ਕੁਝ ਪੈ ਜਾਂਦੀ ਇਹਦੇ ਨਾਲ।
ਤੇ ਟਰੈਕਟਰ ਬੈਕ ਨੂੰ ਚੱਲੂਗਾ?
ਬੈਕ ਨੂੰ ਚੱਲੂਗਾ ਜੀ। ਕਿਉਂ ਲੇਬਰ ਦੀ ਅੱਜ ਕੱਲ੍ਹ ਥੋੜ੍ਹੀ ਤੰਗੀ ਆ, ਉਹਦੇ ਕਰਕੇ।
ਠੀਕ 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 ਹੈ। ਹਰ ਤਰ੍ਹਾਂ ਦਾ ਸੰਦ ਤੁਸੀਂ ਰੱਖਿਆ ਹੋਇਆ ਇੱਥੇ।
ਹਾਂਜੀ ਹਾਂ, ਹਰ ਤਰ੍ਹਾਂ ਦਾ ਸੰਦ ਹੈ ਜੀ।
ਆਹ ਟਰਾਲਾ?
ਇਹ 16 ਫੁੱਟ ਆ ਜੀ।
ਠੀਕ ਹੈ ਜੀ।
ਤੇ ਇਹ 16 ਆ, 21 ਆ ਗਈ ਇਹ ਤੋਂ ਅੱਗੇ।
ਅੱਛਾ, ਇਹ 21 ਫੁੱਟ ਦਾ ਆ ਗਿਆ।
ਇਹ 21 ਆ ਗਈ।
ਠੀਕ ਹੈ।
ਇਹ ਤੋਂ ਅੱਗੇ ਫੇਰ 16 ਆ ਗਿਆ, ਇਹ ਤੋਂ ਬਾਅਦ 19 ਆ ਗਿਆ।
ਠੀਕ ਹੈ।
ਤੇ ਇੱਧਰ ਦੂਜੀ ਸਾਈਡ ਤੇ ਆਪਣੀ ਇੱਕ 18 ਫੁੱਟੀ ਖੜੀ ਹੈ, ਇੱਕ 23 ਫੁੱਟੀ ਖੜੀ ਹੈ।
ਠੀਕ ਠੀਕ ਹੈ।
ਇਹ ਲੇਜ਼ਰ ਆ ਗਿਆ ਜੀ ਆਪਣਾ।
ਇਹ ਲੇਜ਼ਰ?
ਇਹ ਲੇਜ਼ਰ ਕਰਾ ਗਈ ਜ਼ਮੀਨ ਆਪਾਂ ਆਪਣੀ ਲੇਜ਼ਰ ਕਰਦੇ ਹਾਂ, ਪਰ ਕਿਰਾਏ ਦਾ ਕੰਮ ਨਹੀਂ ਕਰਦੇ।
ਅੱਛਾ, ਕਿਰਾਏ ਦਾ ਨਹੀਂ, ਆਪਦਾ ਕਰਨਾ ਹੋਵੇ।
ਆਪਣਾ ਜੀ 10 ਫੁੱਟ ਹੈ। ਸਪੈਸ਼ਲ ਮੂੰਗਰਾ ਕੱਢਣ ਵਾਲਾ ਜੀ।
ਅੱਛਾ, ਕੱਲਾ ਮੂੰਗਰਾ ਕੱਢਣ ਵਾਸਤੇ ਜੀ।
ਹਾਂਜੀ ਹਾਂ,
ਠੀਕ ਠੀਕ ਹੈ। ਤੇ ਇਹ?
ਇਹ ਵੀ ਉਹੀ ਹੈ, ਮੂੰਗਰਾ ਕੱਢਣ ਵਾਲਾ ਥ੍ਰੈਸ਼ਰ ਜੀ।
ਅੱਛਾ, ਇਹ ਸੇਮ ਹੀ ਆ ਗਿਆ।
ਹਾਂ, ਸੇਮ। ਇਹ ਆ ਗਿਆ ਆਪਣਾ ਚੌਪਰ ਆ ਗਿਆ ਜੀ।
ਅੱਛਾ, ਚੌਪਰ ਇਹਦਾ ਹੀ ਕੰਮ ਹੁੰਦਾ।
ਇਹ ਅੱਗੇ ਆਪਾਂ ਆਲੂਆਂ ਦੇ ਉੱਤੇ ਜਿਹੜੀ ਬੇਲ ਆ ਆਪਾਂ ਲੇਬਰ ਤੋਂ ਵਢਾਉਂਦੇ ਆ, ਹੁਣ ਲੇਬਰ ਤੋਂ ਨਹੀਂ ਵਢਾਉਂਦੇ, ਲੇਬਰ ਦੀ ਤੰਗੀ ਆ।
ਹਾਂ।
ਇਹ ਟਰੈਕਟਰ ਨੇ ਮੈਂ ਪਾ ਕੇ ਵਿੱਚ ਘੁਮਾਉਂਦੇ, ਵੱਟ ਦੀ ਪੂਰੀ ਸ਼ੇਪ ਆ ਇਹਦੀ।
ਅੱਛਾ, ਸਾਰੀ ਸ਼ੇਪ ਉੱਪਰੋਂ ਚੱਕ ਲੈਣਾ ਇਹਨੇ।
ਵਿੱਚੇ ਮਤਲਬ ਆਪਣਾ ਡਬਲ ਫਾਇਦਾ ਹੁੰਦਾ ਹੈ, ਇੱਕ ਉਹਦਾ ਰੇਹ ਬਣ ਗਿਆ ਵਿੱਚ।
ਠੀਕ ਹੈ।
ਚੌਪਰ, ਚੌਪਰ ਕਹਿੰਦੇ ਜਦੋਂ ਆਲੂਆਂ ਦੀ ਬੇਲ ਵੱਢਣੀ ਆ ਉਦੋਂ ਇਹਨੂੰ ਟਰੈਕਟਰ ਦੇ ਪਿੱਛੇ ਪਾ ਕੇ ਵੱਟਾਂ ਦੇ ਵਿੱਚ ਘੁਮਾਉਂਦੇ ਆ, ਨਾਲੇ ਤਾਂ ਆਪਣੀ ਰੂੜੀ ਦੀ ਖਾਦ ਬਣ ਗਈ, ਨਾਲੇ ਲੇਬਰ ਦੀ ਬਚਤ ਹੋ ਗਈ।
ਚੌਪਰ। ਠੀਕ ਹੈ। ਇਹ ਉਹਨੂੰ ਮਤਲਬ ਮਿਕਸ ਹੀ ਕਰ ਦਿੰਦਾ
ਬਿਲਕੁਲ ਬਿਲਕੁਲ, ਵੱਟ ਨੂੰ ਸਾਫ਼ ਕਰ ਦਿੰਦਾ ਜੀ, ਵਿੱਚੇ ਉਹਦਾ ਬਣਾ ਦੇਣਾ ਚੂਰਾ।
ਵਿੱਚੇ ਉਹਨੂੰ, ਮਤਲਬ ਪਾਊਡਰ ਹੀ ਬਣ ਜਾਂਦਾ ਇੱਕ ਤਰ੍ਹਾਂ ਦਾ ਕਹਿ ਦਈਏ।
ਹਾਂਜੀ ਹਾਂ, ਹਾਂਜੀ ਹਾਂ, ਆ ਜਾਂਦਾ ਜੀ ਵੱਟਾਂ ਪਾਉਣੇ ਵਾਲਾ।
ਤੇ
ਇਹ ਆ ਗਏ ਜੀ ਲਿਮਕਨ ਦਾ ਹੀ ਆ, ਜਿਹੜੇ ਖੇਤ ਪਾਣੀ ਨਹੀਂ ਖਾਂਦੇ ਆਲੂਆਂ 'ਚ, ਪਾਣੀ ਵਾਸਤੇ ਇਹਨੂੰ ਫਿਰ ਘੁਮਾਉਂਦੇ ਆ ਖੇਤ ਦੇ ਵਿੱਚ ਡੂੰਘਾ ਰੱਖ ਕੇ, ਫਿਰ ਉਹ ਖੇਤ ਪਾਣੀ ਉਹਦੀ ਤਹਿ ਟੁੱਟ ਜਾਂਦੀ ਹੈ, ਪਾਣੀ ਖਾ ਲੈਂਦੇ ਨੇ ਖੇਤ।
ਠੀਕ ਹੈ। ਅੱਛਾ, ਪਾਣੀ ਵਾਸਤੇ। ਠੀਕ ਹੈ। ਅੱਛਾ, ਪਾਣੀ ਖਾ ਲੈਂਦੇ ਆ, ਜਿਵੇਂ ਕਹਿ ਦਈਏ ਥੱਲੇ ਥੋੜਾ ਖੋਖਲਾ ਹੋ ਜਾਂਦਾ ਨਾ।
ਹਾਂਜੀ ਹਾਂ।
ਤੇ ਇਹਨੂੰ ਕੀ ਕਹਿੰਦੇ?
ਇਹ ਹੈਗੇ ਜੀ ਆਪਣੇ ਪਲਾਓ।
ਠੀਕ ਹੈ ਜੀ।
ਜਦੋਂ ਧਾਨਾਂ ਤੋਂ ਬਾਅਦ ਆਪਾਂ ਜ਼ਮੀਨ ਤਿਆਰ ਕਰਨੀ ਹੈ, ਜਿਹੜੀ ਵਿੱਚ ਪਰਾਲੀ ਪਰੂਲੀ ਸਾਰੀ ਕੁਛ ਇਹਨੇ 1 ਫੁੱਟ ਤੱਕ ਵਿੱਚ ਪਲਟ ਦੇਣੀ ਹੈ।
ਠੀਕ ਠੀਕ ਹੈ।
ਹਾਂਜੀ, ਤਿੰਨੇ ਇਹੀ ਨੇ।
ਇਹ ਤਿੰਨੇ ਸੇਮ ਹੀ ਹੈਗੇ ਆ।
ਹਾਂਜੀ।
ਖੇਤੀ ਕਰਦੇ ਪਏ ਆ। ਇਹ ਸਾਰੇ ਦਰਿਆ ਦਾ ਏਰੀਆ ਪੈਂਦਾ ਜਾਂ ਵੈਸੇ?
ਨਹੀਂ ਨਹੀਂ, ਦਰਿਆ ਤੋਂ ਬਾਹਰ ਹੈ ਜੀ।
ਦਰਿਆ ਤੋਂ ਬਾਹਰ।
ਹਾਂ, ਦਰਿਆ ਇੱਥੋਂ 15 ਕਿਲੋਮੀਟਰ ਆ, ਇੱਥੋਂ ਥੱਲੇ ਬੇਟ ਏਰੀਆ ਚੱਲ ਪਿਆ ਜੀ।
ਦਰਿਆ ਇੱਥੋਂ ਕਿੰਨਾ ਕੁ ਦੂਰ ਹੈ?
ਆਹ ਦੇਖੋ ਥੱਲੇ ਕਿੰਨਾ ਨੀਵਾਂ, ਇਹ ਬੇਟ ਏਰੀਆ ਚੱਲ ਪਿਆ ਜੀ।
ਅੱਛਾ, ਇੱਥੋਂ ਬੇਟ। ਤੇ ਇੱਥੇ ਜ਼ਿਆਦਾਤਰ ਸਾਰੇ ਉਹ ਆਲੂਆਂ ਵਾਲੀਆਂ ਖੇਤੀਆਂ ਕਿ ਸਾਰਾ ਮਿਕਸ ਹੀ ਕੰਮ ਚੱਲਦਾ?
ਇਹ ਤਕਰੀਬਨ ਜੀ ਹੁਣ ਜਿਹੜੇ ਮਾਛੀਵਾੜਾ ਬੈਲਟ ਹੈ, ਇਹ ਆਲੂ ਦੀ ਹੋ ਗਈ ਬੈਲਟ ਸਾਰੀ, ਜਿਵੇਂ ਜਲੰਧਰ ਸਾਈਡ ਆ ਸਾਡੀ, ਹੁਣ ਆਹ ਸਾਈਡ ਦੇ ਵਿੱਚ ਜ਼ਿਆਦਾ ਆਲੂ ਹੀ ਲੱਗਦਾ।
ਠੀਕ ਹੈ। ਤੇ ਆਹ ਜਿਹੜੇ ਇਹਦੇ ਬਾਰੇ ਇੱਕ ਜਾਣਕਾਰੀ ਦਿਓ, ਇਹਨੂੰ ਕੀ ਕਹਿੰਦੇ ਨੇ?
ਇਹ ਹੈਗੇ ਜੀ ਡਿੱਗਰ ਆਲੂ ਦੀ ਪਟਾਈ ਵਾਸਤੇ, ਜਿਹੜੇ ਕਿ ਹੁਣ ਨਵੇਂ ਆਉਂਦੇ ਨੇ, ਛੇਤੀ ਮਤਲਬ ਕੰਮ ਨਿਬੜੇ, ਆਲੂ ਮਿੱਟੀ ਦੇ ਵਿੱਚ ਨਾ ਰਹੇ। ਇਹਦੇ ਪਿੱਛੇ ਬਿਲਕੁਲ ਆਪਾਂ ਨੂੰ ਚੁਗਾਈ ਕਰਨ ਦੀ ਲੋੜ ਨਹੀਂ।
ਅੱਛਾ, ਲਾਸਟ ਵਾਰੀ।
ਜੇ ਦੂਆ ਟਰੈਕਟਰ ਆਪਣਾ ਦਿਹਾੜੀ ਦੇ 5 ਕਿੱਲੇ ਪੱਟਦਾ ਤਾਂ ਇਹ 10 ਪਟਾਈ ਕਰਦਾ ਜੀ।
ਅੱਛਾ, 10 ਕਿੱਲੇ ਪਟਾਈ ਕਰੇਗਾ ਇਹ।
ਹਾਂ, ਜਾਣੀ ਇਹਦਾ ਰੇਟ ਵੀ 8.5 ਲੱਖ ਆ, ਜੇ ਅੱਜ ਲੈਂਦੇ ਆ ਤਾਂ 10.5 ਲੱਖ।
ਅੱਛਾ, 10.5 ਲੱਖ ਅੱਜ ਦੇ ਰੇਟ ਤੇ।
ਹਾਂ ਜੀ, ਇਹ ਗ੍ਰਾਮੇ 'ਚ ਆ ਗਈ ਹੈ।
ਇਹ ਤਿੰਨੇ ਉਹੀ ਸੇਮ ਹੀ ਨੇ?
ਹਾਂ ਜੀ, ਆਹ ਵੀ ਉਹਨਾਂ ਦੇ ਹੀ ਆ, ਪ੍ਰੀਤ ਵਾਲਿਆਂ ਦਾ ਉਹੀ ਚੀਜ਼ ਆ ਗਈ।
ਠੀਕ ਹੈ।
ਇਹਨਾਂ ਤੋਂ ਪਹਿਲਾਂ ਆਪਾਂ ਆਹ ਡਿੱਗਰ ਵਰਤਦੇ ਸੀ ਸਿੰਪਲ।
ਅੱਛਾ, ਇਸ ਤੋਂ ਪਹਿਲਾਂ ਇਹ ਹੁਣ ਨਵੀਂ ਤਕਨੀਕ ਤੇ ਆ ਗਏ ਉਹ।
ਇਸ ਤੋਂ ਪਹਿਲਾਂ ਹੀ ਇਹ ਵਰਤਦੇ ਸੀ। ਹਾਂ ਜੀ ਹਾਂ, ਉਹ ਨਵੀਂ ਤਕਨੀਕ 'ਚ ਆ ਗਏ। ਉਹ ਹੈਗੀਆਂ 30 ਇੰਚ ਤੇ ਇਹ ਹੈਗੀਆਂ 26 ਇੰਚ ਵਾਲੇ ਆਪਣੇ ਕੋਲ।
ਠੀਕ ਹੈ। ਤੇ ਇਹਦਾ ਵੈਸੇ ਕਿੰਨਾ ਕੁ ਰੇਟ ਸੀਗਾ?
ਇਹ ਤਾਂ ਜੀ ਆਪਣੇ 1.5-2 ਲੱਖ ਦੇ ਬਣੀ ਜਾਂਦੇ ਨੇ।
ਠੀਕ ਹੈ, ਤੇ ਆਹ ਵੀ ਸੇਮ ਉਹੀ ਨੇ?
ਇਹ ਸਾਰੇ ਸੇਮ ਨੇ।
ਠੀਕ ਠੀਕ ਹੈ। ਇਹ ਕਿੰਨੇ ਕਿੰਨੇ ਫੁੱਟ ਦਾ?
ਇਹ ਟਰਾਲਾ ਜੀ ਆਪਣੇ ਕੋਲ ਸਾਰਿਆਂ ਨਾਲੋਂ ਵੱਡਾ ਹੀ 23 ਫੁੱਟ ਦਾ।
ਅੱਛਾ, 23 ਫੁੱਟ ਲੰਬਾ ਹੈ।
ਹਾਂਜੀ ਹਾਂ।
ਤੇ ਕਿੰਨਾ ਕੁ ਆਈਡੀਆ, ਕਿੰਨਾ ਖਰਚਾ ਆਇਆ ਹੋਵੇਗਾ ਇਹਦੇ ਤੇ?
ਇਹਦੇ ਪਤਾ ਹੀ 8-9 ਲੱਖ ਦੇ ਲਗਭਗ, 9 ਦੇ ਆ ਜਾਂਦੇ।
ਅੱਛਾ, 8-9 ਲੱਖ ਚ ਪੈ ਗਿਆ ਹੈਗਾ।
ਹਾਂਜੀ ਹਾਂ। ਇਹ 18 ਫੁੱਟ ਵਾਲਾ ਜੀ। ਨਾ ਜੈਕ ਤੋਂ ਹੁਣ ਤਾਂ ਸਾਰੇ ਜੈਕ ਵਾਲੇ ਨੇ।
ਤੇ ਇਹ ਫਿਰ ਜਦੋਂ ਤੁਸੀਂ ਬਾਹਰ ਮਤਲਬ ਮੰਡੀ 'ਚ ਲੈ ਕੇ ਜਾਂਦੇ ਜਾਂ ਕਿ ਇੱਥੋਂ ਘਰੋਂ ਹੀ ਤੁੱਲਦਾ ਤੁਹਾਡੀ ਫਸਲ ਜਿਹਨੇ?
ਇਹ ਥ੍ਰੈਸ਼ਰ ਹੁਣ ਘਰੇ ਹੀ ਘਰੇ।
ਤੇ ਇਹਦੇ ਬਾਰੇ ਦੱਸਿਆ।
ਇਹ ਥ੍ਰੈਸ਼ਰ ਆਪਾਂ ਨੇ ਹੁਣ ਬਣਵਾਇਆ। ਥ੍ਰੈਸ਼ਰ ਜੀ ਆਪਾਂ ਨੇ ਇਸ ਦੇ ਬਾਰੇ ਬਣਵਾਇਆ, ਆਲ ਰਾਊਂਡਰ ਹੀ ਆ ਤਕਰੀਬਨ, ਪਰ ਆਪਾਂ ਨੇ ਮੂੰਗਰੇ ਵਾਸਤੇ ਲਿਆ, ਚਾਹੇ ਕੋਈ ਦਾਲ ਕੱਢ ਲਓ, ਜੋ ਮਰਜ਼ੀ ਕੱਢ ਲਓ, ਕਣਕ ਧਾਨ ਵੀ ਨਿਕਲਦੇ ਆ, ਪਰਾਲੀ ਸਾਬਤ ਹੀ ਨਿਕਲੂਗੀ।
ਅੱਛਾ ਜੀ, ਅੱਛਾ, ਪਰਾਲੀ ਸਾਬਤੀ ਦੀ। ਇਹ ਆਈਡੀਆ ਇਹ ਕਿੰਨੇ ਕੁ ਦਾ ਹੋਏਗਾ ਇਹ?
ਹਾਂ, ਚਾਹੇ ਮੱਕੀ ਕੱਢ ਲਓ। ਇਹ 4.5 ਲੱਖ ਦਾ ਜੀ।
4.5 ਲੱਖ ਦਾ।
ਉਹਦੇ ਵਿੱਚ ਖਾਲਾਂ ਪਾਉਣ ਵਾਸਤੇ, ਆਲੂਆਂ ਦੇ ਵਿੱਚ ਖਾਲਾਂ ਪਾਉਣ ਵਾਸਤੇ ਜਿੰਦਾ ਜੀ ਇਹ।
ਅੱਛਾ, ਇਹ ਆਲੂਆਂ ਦੀ ਖਾਲਾਂ ਜਿਹੜੀਆਂ ਪਾਉਂਦੇ ਹੈਗੇ।
ਹਾਂਜੀ ਹਾਂ, ਪਾਣੀ ਵਾਸਤੇ।
ਤੇ ਇਹ ਕੀ ਚੀਜ਼ ਹੈ?
ਇਹ ਤਾਂ ਜੀ ਪੰਪ ਖਰਾਬ ਹੋ ਗਿਆ ਸਪਰੇਅ ਵਾਲਾ ਆਪਣਾ ਕੁਆੜ ਕਨੇ ਆ।
ਅੱਛਾ, ਸਪਰੇਅ ਵਾਲਾ ਪੰਪ ਆ। ਠੀਕ ਠੀਕ ਹੈ।
ਇਹ ਆ ਗਏ ਨੇ ਜੀ ਆਪਣੇ ਰੋਟਾਵੇਟਰ, 8 ਫੁੱਟ ਆ ਜੀ, 10 ਫੁੱਟੇ ਦੋ ਨੇ।
ਠੀਕ ਹੈ ਜੀ। ਆ ਜਿਹੜੀ ਆ ਮਸ਼ੀਨ ਖੜੀ ਹੋਈ ਹੈ, ਇਹਦੇ ਬਾਰੇ ਚੰਗੀ ਤਰ੍ਹਾਂ ਡਿਟੇਲ 'ਚ ਦੱਸਿਆ ਜੇ ਤੇ ਇਹ ਕੀ ਕੰਮ ਕਰਦੀ ਹੈਗੀ?
ਵੀਰ ਜੀ ਹੁਣ ਜਿਵੇਂ ਅੱਗੇ ਅੱਗੇ ਆਪਾਂ ਨੂੰ ਲੇਬਰ ਦੀ ਸਮੱਸਿਆ ਆਉਂਦੀ ਆ, ਅੱਗੇ ਤਾਂ ਅਸੀਂ ਖੇਤ ਦੇ ਵਿੱਚੋਂ ਟਰਾਲਾ ਬੋਰੀਆਂ ਦੇ ਵਿੱਚ ਭਰ ਕੇ ਲਿਆ ਕੇ ਉੱਥੇ ਹੌਦੀ ਬਣਾਉਂਦੇ ਸੀ, ਉਹਦੇ 'ਚ ਲਿਆ ਕੇ ਢੇਰੀ ਕਰਦੇ, ਤਾਂ ਅੱਗੇ ਗ੍ਰੇਡਰਾਂ ਨੂੰ ਮਾਲ ਜਾਂਦਾ ਸੀ।
ਠੀਕ ਹੈ।
ਪਰ ਹੁਣ ਇਹਦੇ ਨਾਲ ਅਸੀਂ ਇਹਦੇ 'ਚ ਟਰਾਲੀਆਂ ਦੇ ਵਿੱਚ ਖੁੱਲ੍ਹਾ ਮਾਲ ਲੱਦ ਕੇ ਲਿਆਉਂਦੇ ਜੀ।
ਠੀਕ ਹੈ।
ਇੱਥੇ ਅੱਗੇ ਸਟੈਂਡ ਆ ਜੀ ਇਹਦਾ, ਉਹ ਬਣਾਉਣਾ ਜੀ।
ਠੀਕ ਹੈ। ਅੱਛਾ, ਠੀਕ ਹੈ।
ਉਹ ਸਟੈਂਡ ਦੇ ਨਾਲ ਜੈਕ ਚੱਕ ਕੇ ਟਰਾਲੀ ਇਹਦੇ 'ਚ ਢੇਰੀ ਕਰ ਦਿੰਦੇ ਆ।
ਠੀਕ ਹੈ।
ਇਹ ਪਿਛਲੇ ਪਾਸੇ ਫਿਰ ਤੁਹਾਨੂੰ ਦਿਖਾਉਂਦੇ ਜੀ, ਪਿਛਲੇ ਪਾਸੇ ਦੋਨੇ ਪਾਸੇ ਇਹ ਮਾਲ ਦਿੰਦਾ ਜੀ। ਪਰ ਇਹਦੀ ਕੀਮਤ ਬਹੁਤ ਆ ਜੀ, 32 ਲੱਖ ਦੇ ਲਗਭਗ ਇਹਦੀ ਕੀਮਤ ਆ ਜੀ।
ਦੋ ਬੰਦੇ ਆ। ਅੱਛਾ, 32 ਲੱਖ ਦੇ।
32 ਲੱਖ ਰੁਪਈਆ ਜੀ ਇਹਦੇ।
ਤੇ ਜਿਵੇਂ ਮੰਨ ਲਓ ਇੱਕ ਟਰਾਲਾ ਕਿੰਨੇ ਕੁ ਟਾਈਮ ਦੇ ਵਿੱਚ ਕਲੀਅਰ ਕਰ ਦਿੰਦਾ ਹੈ?
20 ਮਿੰਟ ਦੇ ਵਿੱਚ।
20 ਮਿੰਟ ਦੇ ਵਿੱਚ ਇੱਕ ਟਰਾਲਾ।
ਹਾਂ, ਇਹਦੇ 'ਚ ਦੋ ਟਰਾਲੇ ਪੈ ਜਾਂਦੇ ਜੀ।
ਅੱਛਾ, ਦੋ ਟਰਾਲੇ ਪਏ।
ਇਹ ਇੱਥੋਂ ਆ ਗਈ ਆ, ਕਨਵੇਰਾਂ ਲੱਗੀਆਂ ਨੇ, ਕਨਵੇਰਾਂ ਦੇ ਨਾਲ ਇਹ ਦੋਨੇ ਗ੍ਰੇਡਰਾਂ ਨੂੰ ਮਾਲ ਦਿੰਦਾ ਜੀ। ਇੱਕ ਟਰਾਲੀ ਨੂੰ ਤਕਰੀਬਨ 20 ਕੁ ਮਿੰਟ ਲੱਗਦੇ ਨੇ। ਅਸੀਂ ਆਪਣੀ ਮਿੰਨੀ ਹਾਈਡਰਾ ਟਰੈਕਟਰ ਨਾਲ ਬਣਾਈ ਆ, ਉਹ 10 ਕੁਆਂਟਲ ਦਾ ਬੋਰਾ ਜੀ, ਜਿਹੜਾ ਅਸੀਂ ਚੱਕ ਕੇ ਟਰਾਲੀ 'ਚ ਪਾਉਂਦੇ ਆ।
ਇਹ ਫਿਰ ਇੱਧਰ ਲਿਆ ਕੇ ਫਿਰ ਆਲੂ ਦਾ।
ਇੱਧਰ ਲਿਆ ਕੇ ਅੱਗੇ ਇਹ ਛਾਂਟੀ ਹੁੰਦਾ ਜੀ, ਚਾਰ ਤਰ੍ਹਾਂ ਦਾ ਆਲੂ ਹੁੰਦਾ ਜੀ ਛਾਂਟੀ।
ਠੀਕ ਹੈ ਜੀ। ਜਿਵੇਂ ਮੰਨ ਲਓ ਮੋਟਾ ਪਤਲਾ ਉਹ ਹਿਸਾਬ ਦਾ।
ਜਿਵੇਂ ਮੰਨ ਲਓ ਵੀ ਇੱਥੇ ਦਾ ਮਿੱਟੀ ਘੱਟਾ ਆ ਗਿਆ ਸਾਰਾ ਕੁਛ, ਇੱਥੇ ਬੰਦੇ ਖੜ੍ਹਦੇ ਨੇ, ਜਿਹੜਾ ਕੋਈ ਮਾਲ ਮਾੜਾ ਮੋਟਾ ਵਿੱਚ ਆਲੂ ਦਾਗੀ ਆ ਗਿਆ, ਉਹਨਾਂ ਨੇ ਇੱਥੇ ਕੱਢ ਦੇਣਾ ਜੀ, ਉਹ ਇਹਦੇ 'ਚ ਆ ਜਾਣਾ ਜੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ। ਠੀਕ ਹੈ। ਤੇ ਅੱਗੇ ਆਹ ਵਾਲਾ।
ਉਸ ਤੋਂ ਬਾਅਦ ਹੀ ਇੱਥੇ ਆਲੂ ਆ ਜਾਣਾ ਜੀ ਆਪਣੇ, ਜਿਹੜੇ ਸਾਈਜ਼ ਦੀ ਆਪਾਂ ਬੈਲਟ ਪਾਵਾਂਗੇ ਇੱਥੇ।
ਠੀਕ ਹੈ।
ਇੱਥੇ ਹੁੰਦੀ ਹੈ ਸਾਰਿਆਂ ਨਾਲੋਂ ਬਰੀਕ ਆਲੂ, ਜਿਹਨੂੰ ਕਿ ਆਪਾਂ ਗੋਲੀ ਕਹਿ ਲੈਂਦੇ ਹਾਂ, ਬਿਲਕੁਲ ਇਹ ਛੋਟੀ।
ਹੂੰ। ਠੀਕ।
ਉਸ ਤੋਂ ਬਾਅਦ ਉਦੋਂ ਮੋਟਾ, ਉਦੋਂ ਬੜਾ, ਲਾਸਟ ਦੇ ਵਿੱਚ ਰਸਣਾ ਹੈ।
ਅੱਛਾ, ਲਾਸਟ ਦੇ ਵਿੱਚ ਜਿਹੜਾ ਉਹ ਵੱਡਾ।
ਹਾਂ, ਇੱਥੇ ਸੀਡ ਸਾਈਜ਼ ਆ ਜਾਂਦਾ ਜੀ।
ਇਹ ਤੋਂ ਅੱਗੇ ਵੀ ਤਕਰੀਬਨ ਸੀਡ ਸਾਈਜ਼ ਹੈ, ਲਾਸਟ ਦੇ ਵਿੱਚ ਰਾਸਣ ਹੈ।
ਠੀਕ ਠੀਕ ਹੈ।
ਸਾਰਿਆਂ ਨਾਲੋਂ ਮੋਟਾ ਡੀ।
ਅੱਛਾ, ਸਭ ਤੋਂ ਮੋਟਾ ਜਿਹੜਾ।
ਹਾਂਜੀ ਹਾਂ, ਡੀ।
ਤੇ ਸੇਮ ਉਹੀ ਉਧਰਲੀ ਸਾਈਡ ਤੇ ਬਣੇ ਵੀ ਇੱਕ, ਮਤਲਬ ਇੱਕ ਦੇ ਵਿੱਚ ਦੋ ਸਾਈਡਾਂ ਚੱਲਦੀਆਂ ਇੱਕ ਮਸ਼ੀਨ ਦੇ ਨਾਲ।
ਹਾਂ, ਸੇਮ ਉਹੀ ਉੱਧਰ ਹੈ ਜੀ। ਹਾਂਜੀ, ਇੱਕ ਦੇ ਵਿੱਚ ਦੋ ਸਾਈਡਾਂ ਚੱਲਦੀਆਂ, ਕੰਮ ਛੇਤੀ ਹੋ ਜਾਂਦਾ ਜੀ।
ਆਹ ਤਾਂ ਮੇਰੇ ਖਿਆਲ
ਇਹ ਸ਼ਕਤੀਮਾਨ ਦੀ ਮਸ਼ੀਨ ਹੈ ਜੀ, ਸਪਰੇਅ ਕਰਨ ਵਾਸਤੇ ਖੇਤ ਦੇ ਵਿੱਚ ਚਲਾ ਕੇ।
ਅੱਛਾ ਅੱਛਾ, ਇਹਦੇ ਨਾਲ ਦੀਆਂ ਕਿੰਨੀਆਂ ਆਪਣੇ ਕੋਲ ਮਸ਼ੀਨਾਂ?
ਹਾਂ, ਨਹੀਂ, ਇੱਕੋ ਮਸ਼ੀਨ ਹੈ ਜੀ।
ਇੱਕ ਹੀ ਹੈ?
ਇੱਕ ਆਪਣੇ ਕੋਲ ਟਰੈਕਟਰ ਵਾਲੀ ਵੀ ਹੈਗੀ ਆ, ਅਲੱਗ ਪੰਪ ਪੈਪ ਵਾਲਾ ਵੀ ਹੈਗਾ, ਦੂਆ ਘੁਮਾਉਣੇ ਵਾਲਾ ਵੀ ਹੈਗਾ, ਪਰ ਇਹ ਸਾਰਿਆਂ ਨਾਲੋਂ ਪ੍ਰੋਸੈਸ ਵਧੀਆ ਆਲੂਆਂ ਵਾਸਤੇ।
ਆ ਜਾਂਦਾ ਕੰਮ ਸਭ। ਠੀਕ ਹੈ। ਠੀਕ ਹੈ। ਠੀਕ ਹੈ, ਆਲੂਆਂ ਵਾਸਤੇ ਸਪਰੇਅ ਵਰਤੇ।
ਹਾਂਜੀ ਹਾਂ,
ਬਾਈ ਜੀ, ਆਪਣੇ ਕੋਲ ਟਰੈਕਟਰ ਕਿੰਨੇ ਆ? 4x4 ਕਿੰਨੇ ਤੇ ਦੂਜੇ ਕਿੰਨੇ ਕੁ ਆ?
ਆਪਣੇ ਕੋਲ ਟੋਟਲ 13 ਟਰੈਕਟਰ ਆ ਜੀ, ਜਿਨ੍ਹਾਂ ਦੇ ਵਿੱਚੋਂ ਆਪਣੇ ਕੋਲ 3 ਟਰੈਕਟਰ ਸਾਹਿਬ ਟੂ ਵੀਲਾਂ, ਬਾਕੀ ਫੋਰ ਵੀਲ ਨੇ ਜੀ।
ਠੀਕ ਹੈ। ਅੱਛਾ, ਸਾਰੇ 4 ਵੀ ਹੈ।
ਸਾਰੇ ਫੋਰ ਵੀਲ ਨੇ।
ਇਹ ਆ ਗਿਆ।
ਸਾਰਿਆਂ ਨਾਲੋਂ ਪਹਿਲਾਂ ਜੀ 2014 ਦੇ ਵਿੱਚ ਆਪਾਂ ਨੇ ਆਹ ਟਰੈਕਟਰ ਲਿਆ ਸੀਗਾ ਡਿਊਟ ਫਾਰ, ਪਰ ਇਹਦੇ ਨਾਲ ਸਾਨੂੰ ਲੱਗਿਆ ਵੀ ਕੰਮ ਬਹੁਤ ਹੀ ਵਧੀਆ ਤੇ ਫਾਸਟ ਹੋ ਰਿਹਾ।
ਠੀਕ ਹੈ ਜੀ। ਤੁਹਾਨੂੰ ਵਧੀਆ ਲੱਗਿਆ ਚਲਾ ਕੇ ਇਹਦਾ ਆਈਡੀ?
ਹਾਂਜੀ ਹਾਂ, ਇਸ ਤੋਂ ਬਾਅਦ ਅਸੀਂ ਸੋਨਾਲੀਕਾ ਸੋਲਸ ਲਿਆ, ਉਹਦੇ ਬਾਅਦ ਸੋਨਾਲੀਕਾ ਫੇਰ ਆ ਗਿਆ 90, ਤੇ ਆਹ 60 ਪਾਵਰ ਦੇ ਚ ਨੋਵੋ ਆ ਗਿਆ, 52 ਪਾਵਰ 'ਚ ਨੋਵੋ ਆ ਗਿਆ, ਔਰ ਨਵੇਂ ਮਾਡਲ 'ਚ 755 ਨੋਵੋ, CRD ਤੇ ਮੇਕੋ ਪੰਪ ਦੋਨੇ ਨੇ ਅਲੱਗ-ਅਲੱਗ ਉਹਨਾਂ ਦੇ।
ਠੀਕ ਹੈ। ਠੀਕ ਹੈ। ਠੀਕ ਹੈ। ਤੇ ਇਹਦੀ ਕੀਮਤ ਕਿੰਨੀ ਕੁ ਹੈਗੀ ਸੀ?
ਇਹ ਜੀ ਉਦੋਂ ਤਾਂ ਆਪਾਂ ਨੇ ਲਿਆ ਸੀਗਾ ਸਾਰੇ ਇਹ 12 ਕੁ ਲੱਖ ਦਾ, ਤੇ ਅੱਜ ਇਹਦੀ ਕੀਮਤ ਹੈਗੀ ਹੈ ਜੀ 19.5 ਲੱਖ ਰੁਪਈਆ CRD ਦੇ ਵਿੱਚ।
ਅੱਛਾ, 12 ਲੱਖ ਦੇ। ਅੱਛਾ, 19.5 ਰੁਪਏ। ਤੇ ਆਹ ਵਾਲੇ ਇੱਧਰ ਸਾਹਮਣੇ?
ਇਹ ਜਦੋਂ ਤਾਂ 10 ਕੁ ਲੀਟਰ ਪੈਂਦਾ ਜੀ ਘੰਟੇ ਦਾ, 10 ਲੀਟਰ ਦੇ ਘੰਟੇ ਦੇ ਵਿੱਚ ਪੰਜ, ਜੇ ਬੜਾ ਪਲਾਟ ਆ 6 ਕਿੱਲੇ ਚੱਕ ਦਿੰਦਾ ਜੀ।
ਅੱਛਾ, ਠੀਕ ਠੀਕ ਹੈ।
ਸਾਰਿਆਂ ਨਾਲੋਂ ਬੈਸਟ ਤੋਰਾ ਇਹਦਾ।
ਇਹ ਵਾਲੇ ਦਾ ਬੈਸਟ ਦਾ।
ਹਾਂਜੀ ਹਾਂ, ਇਹ ਟਰੈਕਟਰ ਦਾ ਕੁਛ ਨਹੀਂ ਹੈ, ਜਿਹੇ ਇਹਨਾਂ ਨੂੰ ਨਵੇਂ ਮਾਡਲ ਨੇ, ਪਰ ਜਦੋਂ ਆਪਾਂ ਪਲਾਓ ਪਾ ਲਈਏ ਅਜੇ ਵੀ ਉੱਪਰ ਨੂੰ ਗੇੜਾ ਦਿੰਦਾ ਜੀ, ਕੋਈ ਉਹ ਨਹੀਂ ਹੈਗਾ, ਉਹਦੀ ਰੋਡ 'ਤੇ ਸਪੀਡ ਬਾਹੜਦੀ ਆ।
ਠੀਕ ਹੈ। ਠੀਕ ਠੀਕ ਹੈ। ਆਹ ਸੋਨਾਲੀਕਾ ਦਾ ਹੀ ਆ?
ਇਹ ਸੋਨਾਲੀਕਾ ਸੋਲਸ ਹੈ,
ਤੇ ਇਹਦਾ ਕਿੰਨਾ ਕੁ ਪ੍ਰਾਈਸ ਹੈਗਾ?
ਇਹ 75 ਪਾਵਰ ਹੈ। ਇਹ ਤਾਂ ਆਪਾਂ ਨੇ ਉਦੋਂ ਜੀ ਤੁਹਾਨੂੰ ਅਸਲ ਸੀ ਪਟਿਆਲੇ ਆਏ ਸੀਗੇ ਟਰੈਕਟਰ ਬਾਹਰੋਂ, ਇਹਨਾਂ ਦੇ ਵਾਪਸ ਹੋ ਗਏ, ਆਪਾਂ ਨੂੰ 6.5 ਲੱਖ ਦਾ ਮਿਲਿਆ ਹੈ ਜੀ।
ਅੱਛਾ ਅੱਛਾ, ਇੰਨਾ ਸਸਤਾ ਮਿਲ ਗਿਆ।
ਹਾਂਜੀ ਹਾਂ, ਟਰੈਕਟਰ ਜੀ ਛੋਟੇ ਛੋਟੇ ਤੋਂ ਲੈ ਕੇ ਵੱਡੇ ਸਾਰੇ ਨੇ।
ਠੀਕ ਹੈ।
ਆਹ 63 kV ਦਾ ਖੜਾ ਜੀ, ਬਾਕੀ 12 kV ਦੇ, 20 kV ਦੇ, 12 ਦੇ, ਇੱਦਾਂ ਸਾਰੇ ਹੀ ਖੜੇ ਨੇ।
ਅੱਛਾ, 63 ਕਿਲੋ ਦਾ। ਠੀਕ। ਤੇ ਆਹ ਕਿੰਨੇ ਕੇਵੀ ਦਾ?
ਇਹ 63 kV ਦਾ ਜੀ, 6 ਸਿਲੰਡਰ।
ਅੱਛਾ, ਇਹ 63 ਕੇਵੀ ਦਾ। ਠੀਕ ਠੀਕ।
ਇਹ ਸਾਰਿਆਂ ਨਾਲੋਂ ਬੜਾ ਹੀ ਆਪਣੇ ਕੋਲ 63 kV ਦਾ।
ਇਹ ਬਾਈ ਜੀ ਕਿਹੜਾ ਪਿੰਡ ਪੈਂਦਾ ਹੈ ਤੇ ਕਿਹੜੇ ਜ਼ਿਲ੍ਹੇ ਦੇ ਵਿੱਚ ਆਉਂਦਾ ਹੈ?
ਇਹ ਜੀ ਰਤੀਪੁਰ ਪਿੰਡ ਹੈ ਜੀ, ਗੁਰੂ ਗੋਬਿੰਦ ਸਿੰਘ ਮਾਰਗ, ਮਾਛੀਵਾੜੇ ਦੇ ਨੇੜੇ, ਲੁਧਿਆਣਾ ਡਿਸਟ੍ਰਿਕਟ ਹੈ ਜੀ, ਨਾਗਰਾ ਫਾਰਮ।
ਠੀਕ ਹੈ। ਠੀਕ ਹੈ ਜੀ। ਲੁਧਿਆਣਾ, ਨਾਗਰਾ ਫਾਰਮ। ਤੇ ਇੱਥੇ ਹੁਣ ਆਪਾਂ ਸਾਰਾ ਫਾਰਮ ਦੇ ਜਿਹੜੇ ਟੂਲ ਆਪਾਂ ਵਰਤਦੇ ਹਾਂ ਖੇਤੀਬਾੜੀ ਵਾਸਤੇ, ਤੇ ਉਹਨਾਂ ਬਾਰੇ ਤੁਸੀਂ ਜਾਣਕਾਰੀ ਦਿੱਤੀ, ਤੇ ਮੈਂ ਪੁੱਛਣਾ ਚਾਹੁੰਦਾ ਵੀ ਆਪਣੇ ਚਾਹਣ ਵਾਲਿਆਂ ਨੂੰ ਦੱਸਣਾ ਚਾਹੁੰਦੇ ਆ ਵੀ ਇੱਥੇ ਕਿੰਨੇ ਕੁ ਵਰਕਰ ਕੰਮ ਕਰਨ ਵਾਲੇ ਹੈਗੇ ਆ?
ਇੱਥੇ ਅਸੀਂ ਜਿਹੜੇ ਸਾਲ ਭਰ ਕੰਮ ਕਰਦੇ ਸੀ 35 ਹਾਂ ਜੀ, ਵੈਸੇ 35 ਬੰਦੇ ਹੀ ਪਰਮਾਨੈਂਟਲੀ।
ਅੱਛਾ, ਪਰਮਾਨੈਂਟ ਰਹਿਣ ਵਾਲੇ।
ਪਰਮਾਨੈਂਟਲੀ ਵਿੱਚੇ ਜਿਵੇਂ ਮੁਨਸ਼ੀ ਆ ਗਿਆ, ਮਨੀ ਆ ਜਾਂ ਫੈਮਿਲੀ ਡਰਾਈਵਰ ਆ ਗਿਆ, ਅਸੀਂ ਵਿੱਚ ਫੋਰਮੈਨ ਵਗੈਰਾ ਆ ਗਏ, ਅਸੀਂ 35 ਬੰਦੇ ਕੰਮ ਕਰਦੇ ਜਿਹੜੇ ਪਰਮਾਨੈਂਟ ਹੈ ਜੀ।
ਤੇ ਇੱਥੇ ਫਿਰ ਰੋਟੀ ਪਾਣੀ ਫਿਰ ਤੁਸੀਂ ਆਪ ਦਾ?
ਨਹੀਂ, ਰੋਟੀ ਪਾਣੀ ਸਾਰਿਆਂ ਦਾ ਆਪਣਾ ਹੀ, ਇੱਕ ਮੈਂ ਦੋ ਟਾਈਮ ਇੱਥੋਂ ਖਾਂਦਾ ਕਿਉਂਕਿ ਮੈਨੂੰ 20 ਸਾਲ ਹੋ ਗਏ ਨੇ ਇੱਥੇ।
ਤੇ ਤੁਹਾਡਾ ਮਤਲਬ ਇੱਥੇ ਰਹਿਣ ਸਹਿਣ ਦਾ ਵੀ ਪ੍ਰਬੰਧ ਹੈਗਾ ਜਿਹੜੇ ਪਾਸੇ ਦੇ?
ਹੈਗਾ ਹੀ ਰਹਿਣ ਸਹਿਣ ਦਾ ਵੀ, ਜੇ ਰਾਤ ਨੂੰ ਹਨੇਰਾ ਹੋ ਗਿਆ ਜੀ, ਇੱਥੇ ਸਾਰਾ ਕੁਝ ਬਣਿਆ ਵੀ ਦਫ਼ਤਰ ਦੇ, ਬੈੱਡ ਬੁੱਡ ਲੱਗੇ ਨੇ, ਏਸੀ ਲੱਗਿਆ ਜੀ, ਰਹਿਣ ਵਾਸਤੇ ਵੀ ਹੈਗਾ, ਬਹੁਤ ਵਧੀਆ।
ਅੱਛਾ, ਏਸੀ ਲੱਗਿਆ। ਠੀਕ।
ਵੀ ਮੇਰਾ ਤਾਂ ਜੀ ਇੱਥੇ ਘਰ ਵਾਲੀ ਕੰਮ ਹੋ ਗਿਆ ਜੀ, 20 ਸਾਲ ਹੋ ਗਏ ਨੇ ਤੱਕ।
ਅੱਛਾ, ਤੁਹਾਡਾ ਉਦੋਂ ਦਾ ਹੀ ਇਹਨਾਂ ਨਾਲ ਪਿਆਰ ਦਾ। ਤੇ ਤੁਹਾਡਾ ਕਿਹੜਾ ਹੈਗਾ ਪਿੰਡ?
ਹਾਂਜੀ ਹਾਂ, ਮੇਰਾ ਪਿੰਡ ਨਾਲ ਹੀ ਸਹਿਜੋ ਮਾਜਰਾ, ਨਾਲ ਹੀ ਸਹਿਜੋ ਮਾਜਰਾ ਪਿੰਡ ਹੈ ਜੀ।
ਅੱਛਾ, ਨਾਲ ਹੀ ਸਾਡੇ ਨਾਲ।
ਹੈ ਜ਼ਿਮੀਂਦਾਰ ਆਪਾਂ, ਚਲੋ ਜ਼ਮੀਨ ਨਹੀਂ ਹੈ, ਆਪਾਂ ਆਪਣੀ ਮਿਹਨਤ ਕਰ ਰਹੇ ਹਾਂ।
ਚਲੋ ਪਰਮਾਤਮਾ, ਪਰ ਇੱਥੇ ਵੀ ਤੁਹਾਨੂੰ ਬਹੁਤ ਪਿਆਰ ਮਿਲਿਆ ਹੋਵੇਗਾ ਤਾਂ ਇਹਨਾਂ।
ਹਾਂ, ਨਹੀਂ ਇੱਥੇ ਹੀ ਮੇਰੀ ਹਰ ਲੋੜ ਪੂਰੀ ਹੁੰਦੀ ਹੈ, ਜਦੋਂ ਮਰਜ਼ੀ ਮੈਂ ਇਹਨਾਂ ਨੂੰ ਕੋਈ ਵੀ ਗੱਲ ਕਰਾਂ, ਘਰ ਦੀ ਸਮੱਸਿਆ ਕੋਈ, ਤਾਂ ਭਰਾਵਾਂ ਵਾਂਗ ਮੇਰੇ ਬਰਾਬਰ ਖੜ੍ਹੇ ਨੇ ਇਹ।
ਠੀਕ ਹੈ, ਠੀਕ ਹੈ। ਚਲੋ ਠੀਕ ਹੈ ਭਾਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜਾਣਕਾਰੀ ਦੇਣ ਵਾਸਤੇ।
ਠੀਕ ਹੈ ਜੀ, ਓਕੇ।
ਇਹ ਸੀ ਨਾਗਰਾ ਫਾਰਮ, ਜਿੱਥੇ ਆਪਾਂ ਤੁਹਾਨੂੰ ਇੱਥੋਂ ਦੇ ਜੋ ਵੀ ਖੇਤੀਬਾੜੀ ਕਰਦੇ ਹੈਗੇ ਆ ਸਾਰਾ ਕੁਝ ਦਿਖਾਇਆ, ਸਾਰੇ ਟੂਲ ਦਿਖਾਏ। ਬਾਈ ਜੀ ਉਹਨਾਂ ਨਾਲ ਗੱਲਬਾਤ ਕੀਤੀ ਤੇ ਬੜੇ ਚੰਗੇ ਸੁਭਾਅ ਦੇ, ਪੂਰੇ ਪਿਆਰ ਨਾਲ ਉਹਨਾਂ ਨਾਲ ਗੱਲਬਾਤ ਕੀਤੀ। ਤੇ ਜੇ ਤੁਸੀਂ ਵੀ ਖੇਤੀ ਕਿਤੇ ਵੇਖਣੀ ਹੋਵੇ ਤੇ ਇੱਥੇ ਜ਼ਰੂਰ ਨਾਗਰਾ ਫਾਰਮ ਤੁਸੀਂ ਜ਼ਰੂਰ ਆਇਆ ਜੇ। ਬਹੁਤ ਹੀ ਸੋਹਣਾ ਬਣਿਆ ਹੋਇਆ ਇੱਥੇ ਪ੍ਰਬੰਧ ਤੇ ਬਹੁਤ ਹੀ ਵਧੀਆ ਲੋਕੇਸ਼ਨ ਤੇ। ਇੱਕ ਛੋਟੀ ਜਿਹੀ ਵੀਡੀਓ ਜਿਹਦੇ ਵਿੱਚ ਆਪਾਂ ਤੁਹਾਨੂੰ ਨਾਗਰਾ ਫਾਰਮ ਦਿਖਾਇਆ। ਜੇਕਰ ਇਹ ਵੀਡੀਓ ਪਸੰਦ ਆਈ ਤੇ ਇਹਨੂੰ ਵੱਧ ਤੋਂ ਵੱਧ ਲਾਈਕ, ਆਪਣੇ ਬੇਲੀ ਮਿੱਤਰਾਂ ਦੇ ਵਿੱਚ ਸਾਂਝੀ ਤੇ ਵਧੀਆ ਜਿਹੇ ਕਮੈਂਟ ਜ਼ਰੂਰ ਕਰਨਾ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।